ਫਿਰ ਇੱਕ ਕੰਮ ਕਰ, ਮਹਾਰਾਜ ਕਹਿੰਦੇ ਨੇ। ਪੁੱਛੀਏ, ਸੱਚੇ ਪਾਤਸ਼ਾਹ ਕਿਹੜਾ ਕਰਾਂ? ਉਹ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੇ, ਓਏ ਮੋਇਆ ਨਾ ਜਾਈ ਛੋੜ। ਉਹ ਕਹਿੰਦੇ ਫਿਰ ਕੱਚਿਆਂ ਨਾਲ ਤੋੜ ਲੈ, ਨਾ ਤੋੜਨੀ ਹੈ ਨਾ ਤੇਰੇ ਨਾਲੋਂ, ਤੇ ਤੂੰ ਪਹਿਲਾਂ ਤੋੜ ਲਾ। ਇਹਦਾ ਅਰਥ ਇਹ ਨਾ ਸਮਝ ਲਿਓ ਵੀ ਪਰਿਵਾਰ ਛੱਡ ਦੇਣੇ ਆ, ਧੀਆਂ ਪੁੱਤਰ ਛੱਡ ਦੇਣੇ ਨਾ, ਇਹਨਾਂ ਵਿੱਚ ਰਹਿਣਾ। ਪਰ ਗੁਰੂ ਕਹਿੰਦੇ, ਰੇ ਮਨ ਐਸੋ ਕਰ ਸੰਨਿਆਸਾ। ਹਿੰਦੂ ਲੋਕਾਂ ਨੇ ਚਾਰ ਤਰ੍ਹਾਂ ਦੀ ਵੰਡ ਕੀਤੀ ਹੈ। 25 ਸਾਲ ਤੱਕ ਬ੍ਰਹਮਚਰਜ, 25 ਸਾਲ ਹੋ ਕੇ ਸ਼ਾਦੀ ਕਰਾਉਂਦੇ, 50 ਸਾਲ ਤੱਕ ਗ੍ਰਸਤੀ, 75 ਤੱਕ ਬਾਨਪ੍ਰਸਤੀ, 100 ਨੂੰ ਸੰਨਿਆਸ ਲੈ ਲੈਂਦੇ ਨੇ। ਪਰ ਮਹਾਰਾਜ ਨੇ ਸਾਨੂੰ ਇਹੋ ਜਿਹਾ ਹੁਕਮ ਨਹੀਂ ਕੀਤਾ। ਉਹਦੇ ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਘਰ ਨੂੰ ਹੀ ਉਜਾੜ ਸਮਝ, ਸੰਸਾਰ ਸਮਝ। ਸਰੀਰ ਇਕਾਂਤ ਨਹੀਂ ਕਰਨਾ, ਆਪਣਾ ਮਨ ਇਕਾਂਤ ਕਰ ਲਾ। ਇਹ ਵੀ ਹੋ ਸਕਦਾ ਤੁਸੀਂ ਪੋਤਰਾ ਖਿਡਾ ਰਹੇ ਹੋ, ਤੁਹਾਡਾ ਮਨ ਇਕਾਂਤ ਹੋਵੇ। ਇਹ ਵੀ ਹੋ ਸਕਦਾ ਕੋਈ ਜੰਗਲ ਵਿੱਚ ਚਲੇ ਗਿਆ, ਉਹਦਾ ਮਨ ਘਰ ਵਿੱਚ ਫਿਰਦਾ ਹੋਵੇ। ਸਰੀਰ ਦੇ ਇਕਾਂਤ ਕੀਤਿਆ ਕੁਝ ਨਹੀਂ ਬਣਦਾ, ਮਨ ਦੇ ਇਕਾਂਤ ਹੋਇਆਂ ਗੱਲ ਬਣਦੀ ਹੈ।